ਮੈਂ ਕਿਹਾ ਸੁਣਦੇ ਹੋ ਜੀ? ਬਾਹਰ ਦੇਖੋ, ਕੋਈ ਬੋਲ ਮਾਰਦਾ ਹੈ।
ਹਾਂ ਹਾਂ, ਮੈਂ ਦੇਖਦਾ ਕੌਣ ਹੈ।
ਕੀ ਹਾਲ ਨੇ ਨਾਜਰ ਸਿਆਂ?
ਸਰਪੰਚ ਸਾਹਿਬ, ਤੇਰੀ ਕਿਰਪਾ। ਸਰਪੰਚ ਸਾਹਿਬ, ਕਿਵੇਂ ਹੋਇਆ ਘਰ ਆਉਣਾ?
ਉਹ ਤੈਨੂੰ ਪਤਾ ਹੀ ਹੈ ਨਾਜਰਾ, ਵੋਟਾਂ ਨੇੜੇ ਆ ਰਹੀਆਂ ਨੇ, ਐਮਐਲਏ ਐਤਕੀ ਆਪਣਾ ਹੀ ਬਣਾਉਣਾ।
ਸਰਪੰਚ ਸਾਹਿਬ, ਫਿਕਰ ਨਾ ਕਰੋ, 20 ਸਾਲਾਂ ਤੋਂ ਤੇਰੇ ਨਾਲ ਹੀ ਜੁੜਿਆ, ਐਮਐਲਏ ਆਪਣੀ ਬਣੂ। ਮੈਂ ਕਿਹਾ ਧੰਨ ਧੰਨ ਕਰਾ ਦੇਣੀ ਆ ਬਾਈ।
ਉਹ ਤਾਂ ਮੈਨੂੰ ਪਤਾ ਨਾਜਰਾ। ਉਹ ਭੋਲੇ।
ਹਾਂਜੀ।
ਉਹ ਲੈ ਨਾਜਰ ਸਿਆਂ, ਤੇਰੇ ਵਾਸਤੇ ਠੰਡ ਦੀ ਦਵਾਈ ਲੈ ਕੇ ਆਇਆ।
ਮੈਂ ਕਿਹਾ ਸਰਪੰਚ ਸਾਹਿਬ, ਧੰਨ ਧੰਨ ਕਰਾਤੀ।
ਪੂਰਾ ਇੱਕ ਮਹੀਨੇ ਦਾ ਕੋਟਾ ਹੈਗਾ।
ਮੈਂ ਕਿਹਾ ਜਦੋਂ ਤੂੰ ਇੰਨੀ ਠੰਡ ਵਿੱਚ ਸਾਡਾ ਧਿਆਨ ਰੱਖਦਾ ਹੈ, ਫਿਰ ਅਸੀਂ ਕਿਉਂ ਨਾ ਰੱਖੀਏ? ਐਮਐਲਏ ਆਪਣੀ ਬਣੂ।
ਤੇ ਉਹੀ ਗੱਲ ਆ, ਮੈਂ ਤੈਨੂੰ ਇਹੀ ਕਹਿਣਾ, ਐਮਐਲਏ ਐਤਕੀ ਆਪਣਾ ਹੀ ਬਣਾਉਣਾ ਗਾ।
ਮੈਂ ਕਿਹਾ ਧੰਨ ਧੰਨ ਕਰਾ ਦੇਣੀ ਆ ਸਰਪੰਚ ਸਾਹਿਬ, ਫਿਕਰ ਨਾ ਕਰੋ।
ਜੇ ਕਿਸੇ ਚੀਜ਼ ਦੀ ਹੋਰ ਲੋੜ ਹੋਈ ਤਾਂ ਦੱਸ ਦੀਂ।
ਮੈਂ ਕਿਹਾ ਫਿਕਰ ਨਾ ਕਰੋ, ਤੁਹਾਡੇ ਤੇ ਮਾਣ ਹੈ।
ਜੇ ਕੋਈ ਹੋਰ ਦਵਾਈ ਚਾਹੀਦੀ ਆ, ਆਪਾਂ ਪਹੁੰਚਾ ਦਾਂਗੇ।
ਤੇ ਮਾਣ ਆ ਸਰਪੰਚ ਸਾਹਿਬ।
ਠੀਕ ਹੈ, ਚੱਲ ਠੀਕ ਹੈ, ਅਸੀਂ ਚੱਲਦੇ ਹਾਂ।
ਠੀਕ ਹੈ।
ਚੱਲ ਬਈ।
ਧੰਨਵਾਦ ਸਰਪੰਚ ਸਾਹਿਬ, ਧੰਨਵਾਦ। ਓ ਬੰਟੀ, ਬੰਟੀ ਓਏ।
ਹਾਂ ਬਾਪੂ।
ਓਏ ਆ ਜਾ ਮੇਰੇ ਯਾਰ।
ਹਾਂ ਬਾਪੂ।
ਸਰਪੰਚ ਸਾਹਿਬ ਠੰਡ ਦੀ ਦਵਾਈ ਦੇ ਕੇ ਗਿਆ।
ਅੱਛਾ ਬਾਪੂ, ਫਿਰ ਤਾਂ ਨਜ਼ਾਰਾ ਆ ਗਿਆ ਯਾਰ।
ਆ ਚੱਕ ਲੈ, ਅੰਦਰ ਰੱਖ ਲੈ।
ਵਾਹ, ਆ ਤਾਂ ਨਜ਼ਾਰਾ ਹੀ ਦੇਤਾ ਬਾਪੂ ਸਰਪੰਚ ਸਾਹਿਬ ਨੇ ਫਿਰ।
ਕਿੱਦੇ ਦਾ ਲਾਂਭੇ ਦੇਈ ਜਾਂਦਾ ਸੀ ਬਾਪੂ ਯਾਰ, ਸਿਆਲ ਲੰਘ ਗਿਆ, ਸਿਆਲ ਲੰਘ ਗਿਆ।
ਚੱਲ ਫਿਰ ਹੁਣ ਤਾਂ ਪੂਰੇ ਮਹੀਨੇ ਦਾ ਕੋਟਾ ਇਹਦਾ।
ਮੈਂ ਜਾ ਸਾਂਭ ਲੈ ਇਹਨੂੰ, ਸਾਂਭ ਲੈ। ਉਹ ਗੱਲ ਸੁਣ, ਤੇਰੀ ਮਾਂ ਤੋਂ ਥੋੜਾ ਜਿਹਾ ਨਾ ਬੜਾ ਲੁਕੋ ਕੇ ਅੰਦਰ ਲੈ ਜਾ।
ਕੋਈ ਨਾ, ਮਾਂ ਤੋਂ ਮੈਂ ਲੁਕੋ ਕੇ ਰੱਖ ਦਿੰਦਾ।
ਹਾਂ ਜਾ ਅੰਦਰ, ਉਹ ਤੜਫੀ ਜਾਂਦੀ ਰਹਿੰਦੀ ਹੈ ਫਿਰ।
ਵਿਚੋਲਾ ਕਹਿੰਦਾ ਸੀ ਵੀ ਮੁੰਡਾ ਤਾਂ ਜਮਾਂ ਨਸ਼ੇ ਨੂੰ ਹੱਥ ਨਹੀਂ ਲਾਉਂਦਾ, ਆਹ ਲੱਛਣ ਦੇਖ ਲਓ।
ਇਹ ਤਾਂ ਨਹੀਂ ਸੁਧਰਦੇ। ਹਜੇ 2 ਮਹੀਨੇ ਨਹੀਂ ਹੋਏ ਨੂੰਹ ਆਈ ਨੂੰ, ਇਹ ਨਹੀਂ ਪਿਓ ਪੁੱਤ ਸ਼ਰਮ ਮੰਨਦੇ। ਬੰਦਾ ਨੂੰਹ ਦੀ ਤਾਂ ਸ਼ਰਮ ਮੰਨ ਲੇ, ਪਰ ਕਾਹਨੂੰ।
ਮੰਮੀ ਜੀ, ਕੀ ਕਰ ਰਹੇ ਹੋ?
ਕੁਛ ਨਹੀਂ ਪੁੱਤ, ਸਾਗ ਜਿਹਾ ਤੋੜਦੀ ਸੀ, ਮੈਂ ਚੱਲ ਅੱਜ ਸਾਗ ਕਰ ਲਾਂਗੇ।
ਮੈਂ ਨਾ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ।
ਹਾਂ ਪੁੱਤ, ਦੱਸ।
ਮੈਂ 4 ਦਿਨ ਹੋ ਗਏ ਸ਼ਰਾਬ ਨਾਲ ਡੱਕੇ ਨੂੰ, ਮੇਰੇ ਭੋਰਾ ਲਿਹਾਜ਼ ਨਹੀਂ ਕਰਦੇ ਹੈਗੇ। ਮੈਂ ਕਿੰਨੀ ਵਾਰ ਕਿਹਾ ਨਾ ਪੀਆ ਕਰੋ, ਨਾ ਪੀਆ ਕਰੋ, ਭੋਰਾ ਕਦਰ ਨਹੀਂ ਹੈਗੀ ਮੇਰੀ। ਹਜੇ ਤਾਂ ਮੇਰੇ ਚਾਅ ਵੀ ਨਹੀਂ ਪੂਰੇ ਹੋਏ।
ਪੁੱਤ, ਆਪਣੇ ਤਾਂ ਕਰਮ ਹੀ ਮਾੜੇ ਨੇ ਜਿਹੜਾ ਆਪਾਂ ਸ਼ਰਾਬੀਆਂ ਦੇ ਵੱਸ ਪੈ ਗਈਆਂ। ਚੱਲ ਕੋਈ ਨਾ, ਤੂੰ ਫਿਕਰ ਨਾ ਕਰ, ਆਪਾਂ ਬੰਟੀ ਦੇ ਗਲ ਕਬੀਲਦਾਰੀ ਪਾ ਦਾਂਗੇ। ਜਦੋਂ ਲੈਣ ਦੇਣ ਕਰਨਾ ਪਿਆ ਨਾ, ਆਪੇ ਹੀ ਸੁਧਰ ਜੂਗਾ।
ਨਾਲੇ ਸੱਚ ਮੰਮੀ, ਮੈਨੂੰ ਘਰੋਂ ਫੋਨ ਆਈ ਜਾਂਦੇ ਨੇ ਵੀ ਮੰਮੀ ਬਿਮਾਰ ਹੋ ਰਹੀ ਹੈ, ਕਿ ਫੋਨ 'ਤੇ ਫੋਨ ਖੜਕੀ ਜਾਂਦੇ। ਮੈਂ ਜਾਣਾ ਸੀ ਨਾਲੇ, ਨਾਲੇ ਨਾਲ ਵੀ ਨਹੀਂ ਚੱਲਦੇ ਹੈਗੇ ਮੇਰੇ ਇਹ।
ਕੋਈ ਨਾ ਪੁੱਤ, ਮੈਂ ਕਹਿੰਦੀ ਹਾਂ ਬੰਟੀ ਨੂੰ, ਜਾਂਦਾ ਕਿਵੇਂ ਨਹੀਂ। ਮੈਂ ਇਹਨੂੰ ਕਹਿੰਦੀ ਹਾਂ ਵੀ ਤਿਆਰ ਹੋ ਕੇ ਜਾਇਆ, ਤੂੰ ਵੀ ਹੋ ਜਾ ਤਿਆਰ।
ਠੀਕ ਹੈ ਮੰਮੀ, ਮੈਂ ਮਾੜਾ ਜਿਹਾ ਕੰਮ ਨਿਬੇੜ ਦਿੰਦੀ ਹੈਗੀ, ਥੋੜ੍ਹਾ ਜਿਹਾ ਕੰਮ ਪਿਆ, ਫਿਰ ਜਾਂਦੀ ਹਾਂ ਸ਼ਾਮ ਨੂੰ।
ਚੰਗਾ ਪੁੱਤ।
ਤੁਸੀਂ ਕਹਿ ਦਿਓ ਮਾੜਾ ਜਿਹਾ, ਸਮਝਾਓ ਉਹਨੂੰ।
ਮੈਂ ਸਮਝਾਉਣੀ ਆ, ਕੋਈ ਨਾ, ਮੈਂ ਆ ਗਈ ਤੇਰੇ ਮਗਰੇ, ਤੂੰ ਚੱਲ, ਮੈਂ ਸਾਗ ਜਿਹਾ ਤੋੜ ਲਿਆ ਮੈਂ।
ਠੀਕ ਹੈ।
ਬੰਟੀ, ਉੱਠ ਖੜਾ ਹੋ।
ਹਾਂ।
ਨਾ ਤੁਹਾਨੂੰ ਫ੍ਰੀ ਦੀ ਦਾਰੂ ਕੀ ਮਿਲ ਗਈ, ਫਿਰ ਹੁਣ ਤੁਸੀਂ ਪਿੰਡ ਹੀ ਨਹੀਂ ਛੱਡਣਾ? ਤੈਨੂੰ ਬਹੂ ਕਦੋਂ ਦੀ ਕਹਿਣ ਲੱਗ ਰਹੀ ਮੈਨੂੰ ਪਿੰਡ ਲੈ ਜਾ, ਉਹਦੀ ਮਾਂ ਬਿਮਾਰ ਆ। ਜਾ ਖੜਾ ਹੋ, ਤਿਆਰ ਹੋ ਜਾ ਕੇ।
ਉਹ ਲੈ ਜੂੰਗਾ ਮਾਂ, ਉਹ ਤਾਂ ਊਈਂ ਮਾਰੀ ਜਾਂਦੀ ਹੈਗੀ।
ਲੈ ਜੂਗਾ ਇਹ। ਕੀ ਮਾਰੀ ਜਾਂਦੀ ਆ?
ਆ ਹੁਣ ਤਾਂ ਜਾ ਕੇ ਜੇ ਪੇਕੇ ਉਹ।
ਤੂੰ ਖੜਾ ਹੋ ਜਾਂ ਲੈ ਕੇ ਜਾ ਉਹਨੂੰ।
ਲੈ ਜਾਣਾ।
ਆਹ ਦੇਖ ਲਓ ਮੰਮੀ, ਲੱਛਣ ਦੇਖ ਲਓ ਇਹਨਾਂ ਦੇ।
ਆ ਜਿਹੜੇ ਤੇਰੇ ਲੱਛਣ ਨੇ ਨਾ, ਇਹ ਘਰ ਵਸਾਉਣ ਵਾਲੇ ਨਹੀਂ। ਇਹ ਤਾਂ ਇਹੀ ਸਿਆਣੀ ਹੈ ਜਿਹੜੀ ਬੈਠੀ ਹੈ ਤੇਰੇ।
ਕਿੰਨੀ ਵਾਰ ਮਿੰਨਤਾਂ ਕਰਤੀਆਂ ਵੀ ਲੈ ਜਾਓ ਮੈਨੂੰ ਘਰੇ ਲੈ ਜਾਓ।
ਚੱਲਾਂਗੇ ਰਾਣੋ, ਆਪਾਂ ਗੱਡੀ ਤੇ ਚੱਲਾਂਗੇ।
ਬੇ ਤੇਰੇ ਗੱਡੀ ਵਾਲੇ ਲੱਛਣ ਨੇ, ਸਾਈਕਲ ਤੇ ਬਹਿ ਕੇ ਦਿਖਾ ਦੇ ਮੈਨੂੰ।
ਗੱਡੀ ਤੇ, ਗੱਡੀ ਤੇ, ਗੱਡੀ ਤੇ ਚੱਲਾਂਗੇ ਆਪਾਂ, ਗੱਡੀ ਤੇ।
ਇਹ ਸਰਕਾਰਾਂ ਜੀਆਂ ਨਹੀਂ ਜਿਉਣ ਦਿੰਦੀਆਂ, ਇਹ ਤਾਂ ਪਤਾ ਨਹੀਂ ਹੋਰ ਕਿੰਨੇ ਕੁ ਘਰ ਪੱਟਣਗੀਆਂ। ਜਾ ਖੜਾ ਹੋ, ਨਹਾ ਧੋ ਲੈ ਜਾ ਕੇ, ਫੜ ਰਾਣੋ ਇਹਨੂੰ।
ਉਹ ਨਾ ਲਾਨਾ ਕੋਈ ਨਾ, ਦੱਸ ਨਹਾਉਣ ਨੂੰ ਕੀ ਹੋਇਆ ਹੈ?
ਲੈ ਦੇਖ ਲਓ ਹਾਲ, ਦੇਖ ਲਓ ਇਹਨਾਂ ਦੇ। ਬਸ ਕਿੰਨੀ ਵਾਰ ਬੰਦਾ ਸਮਝਾਈ ਜਾਵੇ। ਇਸ ਲਈ ਮੈਂ ਨਾ
ਸਮਝਾਉਣ ਵਾਲਾ ਕੀ ਕਰੂ?
ਉਹ ਚੰਗਾ ਰਾਣੋ, ਤੇਰੇ ਪਿਓ ਦੀ ਪੀਨਾ ਮੈਂ?
ਵਿਆਹ ਕਰਾਇਆ ਸੀ।
ਬੇ ਖੜਾ ਹੋ ਕੇ ਤਿਆਰ ਹੋ ਜਾ।
ਮੇਰੇ ਪਿਓ ਤੇ ਜਾਣ ਦੀ ਲੋੜ ਨਹੀਂ ਲੱਗੀ ਸਮਝ।
ਚੱਲ ਰਾਣੋ ਪੁੱਤ, ਤੂੰ ਤਿਆਰ ਹੋ।
ਤੇਰੇ ਤੈਥੋਂ ਮੰਗਦਾ ਕੁਛ ਮੈਂ?
ਕੋਈ ਨਹੀਂ, ਘਰ ਛੱਡ ਕੇ ਜਾਊਂਗੀ ਤਦ ਪਤਾ ਲੱਗੇਗਾ।
ਪੁੱਤ ਤੂੰ ਜਾ ਤਿਆਰ ਹੋ ਜਾ।
ਚੰਗਾ ਆ ਗਈ ਇਹ।
ਚੱਲ ਵੇ ਤੂੰ ਵੀ ਤਿਆਰ ਹੋ। ਭੌਂਕੀ ਜਾਂਦਾ ਕੁੱਤਾ।
ਇਹ ਬੋਲੀ ਜਾਂਦੀਆਂ ਨੇ ਬੁੜੀਆਂ ਜੀਆਂ।
ਮੇਰੇ ਨਾਲ ਤਾਂ ਚੰਗੀ ਵੋਟਾਂ ਵਾਲੀ ਦਾਰੂ ਹੈ ਜੀ।
ਹੂੰ।
ਮੈਨੂੰ ਇੱਕ ਗੱਲ ਦੱਸੋ,
ਹਾਂ।
ਮੈਂ ਤੁਹਾਨੂੰ ਚੰਗੀ ਨਹੀਂ ਲੱਗਦੀ? ਕੀ ਕਮੀ ਹੈ ਮੇਰੇ 'ਚ?
ਉਹ ਚੰਗੀ ਕਿਉਂ ਨਹੀਂ ਲੱਗਦੀ ਯਾਰ, ਤੂੰ ਤਾਂ ਹੀ ਮਰੀ ਜਾਂਦੀ ਹੈ।
ਫਿਰ ਤੁਸੀਂ ਇਹ ਸ਼ਰਾਬ ਕਿਉਂ ਪੀਂਦੇ ਹੋ? ਆ ਜ਼ਹਿਰ ਨੂੰ ਕਿਉਂ ਮੂੰਹ ਲਾਉਂਦੇ ਹੋ? ਇੱਕ ਗੱਲ ਤਾਂ ਦੱਸ ਦਿਓ, ਕਿੰਨੀ ਵਾਰ ਤੁਹਾਨੂੰ ਟੋਕ ਟੋਕ ਕੇ ਥੱਕ ਗਈ ਮੈਂ ਵੀ ਨਾ ਪੀਆ ਕਰੋ, ਨਾ ਪੀਆ ਕਰੋ। ਭੋਰਾ ਤੁਹਾਨੂੰ ਸਬਰ ਹੋਣਾ ਚਾਹੀਦਾ।
ਉਹ ਕੋਈ ਨਾ ਰਾਣੋ, ਐਂ ਕੀ ਹੁੰਦਾ ਹੈਗਾ।
ਦੱਸ ਆਏਂ ਕੀ ਹੁੰਦਾ ਆ? ਕਿਉਂ ਪੀਂਦੇ ਹੋ ਤੁਸੀਂ?
ਉਹ ਯਾਰ ਮੈਥੋਂ ਰਹੀ ਨਹੀਂ ਜਾਂਦਾ ਯਾਰ, ਮੇਰੇ ਅੰਦਰ ਤਾਂ ਅੱਗ ਲੱਗੀ ਰਹਿੰਦੀ ਹੈ ਬਸ। ਮੈਨੂੰ ਤਾਂ ਐਂ ਲੱਗਦਾ ਜਿਵੇਂ ਮੈਨੂੰ ਅੰਦਰੋਂ ਕੁਝ ਖਾ ਰਿਹਾ ਹੁੰਦਾ ਹੈਗਾ।
ਹਾਏ ਰੱਬਾ, ਕੀ ਖਾ ਰਿਹਾ ਹੁੰਦਾ ਹੈ? ਪੂਰੀ ਗੱਲ ਤਾਂ ਦੱਸ ਦਿਓ ਮੈਨੂੰ। ਸ਼ਰਾਬ 'ਚ ਡੱਕੇ ਰਹਿੰਦੇ ਹੋ ਜਦੋਂ ਦੇਖੋ ਉਦੋਂ।
ਬਸ ਯਾਰ ਇਹੀ ਲੱਗਦਾ ਮੈਨੂੰ।
ਹਾਏ ਰੱਬਾ, ਰੋਵੋ ਨਾ ਤੁਸੀਂ, ਸਭ ਠੀਕ ਹੋ ਜਾਏਗਾ। ਸੁਣ ਲਓ ਮੇਰੀ ਗੱਲ, ਤੁਸੀਂ ਰੋਵੋ ਨਾ।
ਕੁੜੇ ਰਾਣੋ, ਬੰਟੀ ਨੂੰ ਟਾਈਮ ਨਾਲ ਉਠਾ ਦਿਆ ਕਰ। ਉਹਦੇ ਨਾਲ ਦੇ ਮੁੰਡੇ ਕੱਖ ਕੰਡਾ ਲੈ ਵੀ ਆਏ, ਉਹ ਦੇਖ ਲੈ ਮੋਜਾਂ ਨਾਲ ਸੁੱਤਾ ਪਿਆ, ਜਮੀ ਸੰਗਦਾਰ ਰੱਖੀ ਐ।
ਠੀਕ ਹੈ ਮੰਮੀ, ਮੈਂ ਠਾ ਦਿੰਦੀ ਹਾਂ, ਨਾਲੇ ਚਾਹ ਵੀ ਦੇ ਆਉਂਦੀ ਹਾਂ ਉਹਨੂੰ।
ਚੰਗਾ ਦੇ ਆ ਪੁੱਤ।
ਓਹੋ, ਇੰਨੀ ਸਵੇਰ ਹੋ ਗਈ ਜੀ। ਉੱਠੋ, ਸੁਣਦੇ ਨਹੀਂ? ਇੰਨੀ ਸਵੇਰ ਹੋ ਗਈ, ਉੱਠ ਖੜੋ। ਤੁਸੀਂ ਵੀ ਨਾ, ਹੁਣ ਮੈਂ ਨਹੀਂ ਤੁਹਾਡੇ ਨਾਲ ਬੋਲਣਾ ਹੈਗਾ। ਤੁਸੀਂ ਰੋਜ਼ ਮੈਨੂੰ ਮੰਮੀ ਤੋਂ ਗਾਲਾਂ ਪਵਾ ਦਿੰਦੇ ਹੋ, ਆਏਂ ਥੋੜ੍ਹਾ ਨਾ ਹੁੰਦਾ ਆ।
ਮੇਰੀ ਸਹੇਲੀ ਨੀਤੂ ਦਾ ਵਿਆਹ ਵੀ ਮੇਰੇ ਮਗਰੋਂ ਹੋਇਆ ਸੀ। ਮੈਨੂੰ ਰੋਜ਼ ਫੋਨ ਕਰਕੇ ਕਹਿੰਦੀ, ਅਸੀਂ ਤਾਂ ਚਾਹ ਇਕੱਠੇ ਪੀਂਦੇ ਆ। ਤੁਸੀਂ ਤਾਂ ਮੈਨੂੰ ਇੱਕ ਦਿਨ ਵੀ ਚਾਹ ਨਹੀਂ ਪੁੱਛੀ ਹੈਗੀ। ਉੱਠ ਖੜੋ। ਲੈ ਦੱਸ। ਕੋਈ ਨਾ, ਮੈਂ ਬਾਪੂ ਜੀ ਨੂੰ ਬੁਲਾ ਕੇ ਲਿਆਉਣੀ ਆ, ਤਾਂ ਹੀ ਉੱਠੋਗੇ ਜਦੋਂ ਬੇਇੱਜ਼ਤੀ ਹੋਊਗੀ। ਕੋਈ ਨਹੀਂ। ਬਾਪੂ ਜੀ, ਸੁਣਦੇ ਹੋ? ਮੈਂ ਬੰਟੀ ਨੂੰ ਕੱਦੀ ਹਾਕਾਂ ਮਾਰੀ ਜਾ ਰਹੀ ਹਾਂ, ਉੱਠ ਨਹੀਂ ਰਿਹਾ। ਤੁਸੀਂ ਆ ਜਾਂਦੇ, ਮਾੜੇ ਉਠਾ ਦਿੰਦੇ ਉਹਨਾਂ ਨੂੰ।
ਓਏ ਹਾਂ ਭਾਈ, ਰੋਜ਼ ਮੇਰੀ ਵੀ ਕੁੱਤੇ ਖਾਣੀ ਕਰਾਉਂਦਾ ਹੈ। ਬੰਦਾ ਟਾਈਮ ਨਾਲ ਉੱਠ ਜੇ, ਕੋਈ ਕੰਮ ਕਾਜ ਕਰ ਲੇ, ਸੋਹਣਾ ਲੱਗਦਾ ਹੈ। ਮੈਂ ਉਠਾਉਣਾ ਇਹਨੂੰ।
ਹਾਂਜੀ।
ਮੇਰੀ ਗੱਲ ਸੁਣੋ ਇੱਕ ਮਿੰਟ।
ਹਾਂ।
ਜਿਹੇ ਜਿਹੀ ਮਾਏ ਉਹੇ ਜਿਹੇ ਜਾਏ। ਸ਼ਰਾਬ ਦੇ ਡੱਬੇ ਫੜ ਫੜ ਕੇ ਤੁਸੀਂ ਰੱਖੋ। ਤੁਹਾਨੂੰ ਪਤਾ ਤੁਹਾਡਾ ਲੱਗਦਾ 4 ਦਿਨ ਹੋ ਗਏ ਇਹਨੂੰ ਲਗਾਤਾਰ ਪੀਂਦੇ ਨੂੰ, ਦਿਨ ਰਾਤ ਇੱਕ ਕਰ ਰੱਖੀ ਐ। ਸੰਗ ਸ਼ਰਮ ਮੰਨੋ, ਨੋ ਦਾ ਹਜੇ ਚੂੜਾ ਵੀ ਨਹੀਂ ਉਤਰਿਆ। ਆਪਣੇ ਹੱਥੀਂ ਕੋਈ ਨਹੀਂ ਜ਼ਹਿਰ ਦਿੰਦਾ ਆਪਣੇ ਬੱਚਿਆਂ ਨੂੰ। ਆ ਤੁਹਾਡੀ ਲਾਲਚ ਨੇ ਕਿੰਨੇ ਘਰ ਪੱਟੇ ਨੇ। ਮੈਨੂੰ ਤਾਂ ਦਿਨ ਰਾਤ ਇਹੀ ਝੋਰਾ ਵੱਢ ਵੱਢ ਕੇ ਖਾਈ ਜਾਂਦਾ। ਇਹ ਸ਼ਰਾਬ ਨਹੀਂ, ਇਹ ਤਾਂ ਜ਼ਹਿਰ ਆ। ਪਿਛਲੀਆਂ ਵੋਟਾਂ 'ਚ ਅੱਗ ਲੱਗਣੀ ਨੇ 5 ਘਰ ਪੱਟੇ ਸੀ, ਆਪਣੇ ਪਿੰਡ 'ਚ ਹੀ ਹੋਇਆ ਇਹ ਕਾਰਾ, ਤੁਸੀਂ ਫਿਰ ਵੀ ਨਹੀਂ ਸਮਝਦੇ। ਅਰਜਨ ਤਾਏ ਦੇ ਮੁੰਡੇ ਨੂੰ 15 ਦਿਨ ਹੀ ਹੋਏ ਸੀ ਵਿਆਹੇ ਨੂੰ, ਆ ਵੋਟਾਂ ਵਾਲੀ ਸ਼ਰਾਬ ਨੇ ਉਹਨਾਂ ਦਾ ਘਰ ਪੱਟਤਾ। ਨਾਲੇ ਕੱਲਾ ਮੁੰਡਾ ਸੀ, ਤੁਹਾਡੇ ਹੱਥਾਂ 'ਚ ਜਾਨ ਨਿਕਲੀ ਸੀ, ਤੁਹਾਨੂੰ ਨਹੀਂ ਕੋਈ ਸਮਝ ਫਿਰ ਵੀ। ਬੰਟੀ ਵੀ 4 ਦਿਨਾਂ ਤੋਂ ਕਮਰੇ 'ਚੋਂ ਬਾਹਰ ਨਹੀਂ ਨਿਕਲਿਆ, ਕਹਿੰਦਾ ਮੇਰੇ ਤੋਂ ਤੁਰਿਆ ਨਹੀਂ ਜਾਂਦਾ, ਹੱਥ ਪੀਲੇ ਹੋਏ ਪਏ ਨੇ ਮੁੰਡੇ ਦੇ, ਕਹਿੰਦਾ ਮੇਰੇ ਅੰਦਰ ਅੱਗ ਲੱਗ ਰਹੀ ਹੈ। ਬੰਟੀ ਮੈਨੂੰ ਕਹਿੰਦਾ ਮੈਨੂੰ ਕੁਝ ਨਹੀਂ ਚੰਗਾ ਲੱਗਦਾ, ਮੇਰੇ ਤੋਂ ਦੂਰ ਹੋ ਜਾਓ, ਬਸ ਮੇਰੇ ਤੋਂ ਦੂਰ ਹੋ ਜਾਓ। ਨਾਲੇ ਰਾਤ ਨਾ ਮੈਨੂੰ ਬਹੁਤ ਭੈੜਾ ਸੁਪਨਾ ਆਇਆ।
ਹਾਂ ਸਰਦਾਰਨੀਏ, ਤੂੰ ਫਿਕਰ ਕਿਉਂ ਕਰਦੀ ਆ? ਚੱਲ ਤੂੰ ਮੇਰੀ ਰੋਟੀ ਬੰਨ੍ਹ ਦੇ, ਮੈਂ ਖੇਤ ਚੱਲਿਆ। ਉਹ ਖੇਤ ਵਿੱਚ ਮੱਝਾਂ ਵੜ ਜਾਂਦੀਆਂ ਨੇਗੀਆਂ, ਤੈਨੂੰ ਉਠਾਉਣਾ। ਉਹ ਹਾਂ ਸੱਚ, ਉਹ ਜਿਹੜੀਆਂ ਬੋਤਲਾਂ ਪਈਆਂ ਨੇ ਨਾ, ਰੇਹੜੀ 'ਚ ਰੱਖ ਦੀ, ਉਹ ਅੱਗ ਲੱਗਣੀ ਨੂੰ ਖੂਹ 'ਚ ਡੇਗ ਕੇ ਆਉਣਾ।
ਚਲੋ ਠੀਕ ਹੈ।
ਬੰਦਾ ਟਾਈਮ ਨਾਲ ਉੱਠ ਖੜੇ, ਕੰਮ ਕਾਰ ਕਰ ਲਏ। ਉਹ ਬੰਟੀ, ਬੰਟੀ ਓਏ, ਉਹ ਬੰਟੀ, ਉੱਠ ਖੜ ਯਾਰ। ਉਹ ਬੰਟੀ, ਰੋਜ਼ ਆਪਣੀ ਮਾਂ ਤੋਂ ਮੈਨੂੰ ਵੀ ਬੁਰਾ ਭਲਾ ਬੁਲਾਉਂਦਾ ਹੈ। ਬੰਟੀ, ਉਹ ਬੰਟੀ, ਹਾਏ ਬੰਟੀ, ਉਹ ਬੰਟੀ, ਬੰਟੀ,
ਬਾਪੂ ਜੀ, ਕੀ ਹੋਇਆ? ਉੱਠ ਨਹੀਂ ਰਹੇ ਹੈਗੇ ਇਹ।
ਬੰਟੀ, ਬੰਟੀ ਓਏ।
ਹਾਏ ਰੱਬਾ, ਕੀ ਹੋ ਗਿਆ ਬਾਪੂ ਜੀ? ਬੰਟੀ, ਉੱਠ ਖੜ।
ਬੰਟੀ ਓਏ, ਓਏ ਕੀ ਹੋ ਗਿਆ ਮੇਰੇ ਪੁੱਤਰਾ ਓਏ? ਬੰਟੀ ਓਏ, ਬੰਟੀ ਓਏ, ਬੰਟੀ, ਬੰਟੀ ਓਏ, ਕੀ ਹੋ ਗਿਆ ਮੇਰੇ ਪੁੱਤਰਾ ਓਏ? ਓਏ ਬੋਲਦਾ ਕਿਉਂ ਨਹੀਂ ਬੰਟੀ ਓਏ?
ਬਾਪੂ, ਲੀਡਰਾਂ ਤੋਂ ਵੱਡੇ ਦੋਸ਼ੀ ਤਾਂ ਤੁਸੀਂ ਹੋ। ਆਪਣੀਆਂ ਜ਼ਮੀਰਾਂ ਨੂੰ ਵੇਚ ਕੇ, ਆਪਣੇ ਇਮਾਨ ਨੂੰ ਵੇਚ ਕੇ, ਬੋਤਲ ਬੋਤਲ ਦੇ ਵਿਕਣ ਵਾਲੇ ਲੋਕੋ, ਆਪਣੇ ਵਰਗੀਆਂ ਮਾੜੀਆਂ ਸਰਕਾਰਾਂ ਚੁਣਦੇ ਹੋ। ਪੰਜਾਬ ਦੇ ਲੋਕੋ, ਜਿੰਨਾ ਚਿਰ ਤੁਸੀਂ ਵਿਕਦੇ ਰਹੋਗੇ, ਤੁਹਾਡੇ ਪੁੱਤ ਵੀ ਇਸੇ ਤਰ੍ਹਾਂ ਮਰਦੇ ਰਹਿਣਗੇ, ਤੁਹਾਡੇ ਪੁੱਤ ਵੀ ਇਸੇ ਤਰ੍ਹਾਂ ਮਰਦੇ ਰਹਿਣਗੇ, ਤੁਹਾਡੇ ਪੁੱਤ ਵੀ ਇਸੇ ਤਰ੍ਹਾਂ ਮਰਦੇ ਰਹਿਣਗੇ।
ਸਤਿ ਸ਼੍ਰੀ ਅਕਾਲ ਜੀ। ਤੁਹਾਨੂੰ ਇਹ ਵੀਡੀਓ ਕਿੱਦਾਂ ਦੀ ਲੱਗੀ, ਲਾਈਕ, comment, ਸ਼ੇਅਰ ਕਰਕੇ ਜ਼ਰੂਰ ਦੱਸਿਆ ਕਰੋ।
ਹਾਂਜੀ, ਇਹ ਸਾਡੀ ਵੀਡੀਓ ਦਾ ਜਿਹੜਾ ਮਨੋਰਥ ਸੀਗਾ, ਜੋ ਹੁਣ ਵੋਟਾਂ ਦਾ ਸਮਾਂ ਚੱਲ ਰਿਹਾ ਹੈਗਾ, ਘਰ ਘਰ ਦੇ ਵਿੱਚ ਨਸ਼ੇ ਵੰਡੇ ਜਾਂਦੇ ਆ, ਸ਼ਰਾਬਾਂ ਵੰਡੀਆਂ ਜਾਂਦੀਆਂ, ਸ਼ਰਾਬਾਂ ਦੇ ਨਾਲ ਕਿੱਡੇ ਸਾਡੇ ਨੁਕਸਾਨ ਹੁੰਦੇ ਆ ਨਸ਼ਿਆਂ ਨਾਲ। ਅਸੀਂ ਇਮਾਨਦਾਰ ਬਣਾਂਗੇ ਤਾਂ ਸਾਡੇ ਜਿਹੜੇ ਲੀਡਰ ਇਮਾਨਦਾਰ ਹੋਣਗੇ ਤਾਂ ਸਾਡੀਆਂ ਸਰਕਾਰਾਂ ਇਮਾਨਦਾਰ ਹੋਣਗੀਆਂ। ਪਹਿਲਾਂ ਅਸੀਂ ਗੱਲ ਸਾਡੀ ਸਾਰੇ 'ਤੇ ਖੜ੍ਹੀ ਆ, ਸਾਡੇ 'ਤੇ ਹੀ ਜਿਹੜੀ ਗੱਲ ਉਹ ਸਾਰੀ ਖੜ੍ਹੀ ਆ। ਅਸੀਂ ਇਮਾਨਦਾਰ ਹੋਵਾਂਗੇ ਅਤੇ ਸਾਡੇ ਲੀਡਰ ਵੀ ਇਮਾਨਦਾਰ ਹੋਣਗੇ। ਹੁਣ ਅਸੀਂ ਬੇਈਮਾਨ ਹੈ, ਅਸੀਂ ਆਪ ਲੀਡਰਾਂ ਤੋਂ ਝੋਲੀਆਂ ਅੱਡ ਅੱਡ ਜਿਹੜੇ ਨਸ਼ੇ ਲੈਂਦੇ ਹਾਂ, ਤਾਂ ਕਰਕੇ ਸਾਡੇ ਲੀਡਰ ਵੀ ਉਹੋ ਜਿਹੇ ਆ। ਅਸੀਂ ਸਿਆਣੇ ਬਣੀਏ, ਆਓ ਆਪਾਂ ਸਾਰੇ ਰਲ ਕੇ ਰੰਗਲੇ ਪੰਜਾਬ ਦੀ, ਸੋਹਣੇ ਪੰਜਾਬ ਦੀ ਸਿਰਜਣਾ ਕਰੀਏ, ਚੰਗੇ ਲੀਡਰਾਂ ਨੂੰ ਅੱਗੇ ਲੈ ਕੇ ਆਈਏ, ਤਾਂ ਜੋ ਸਾਡੇ ਆਉਣ ਵਾਲੀ ਪੀੜ੍ਹੀ, ਆਉਣ ਵਾਲਾ ਭਵਿੱਖ, ਆਉਣ ਵਾਲੀ ਜਵਾਨੀ ਨੂੰ ਅਸੀਂ ਨਸ਼ਿਆਂ ਤੋਂ ਬਚਾ ਸਕੀਏ। ਸੋ ਸਾਰੇ ਜੇ ਸਾਡੀ ਕਹਾਣੀ ਪਸੰਦ ਆਈ ਤਾਂ ਲਾਈਕ, comment, ਸ਼ੇਅਰ ਜ਼ਰੂਰ ਕਰਿਓ। ਧੰਨਵਾਦ।
ਆ ਲਓ ਜੀ।
ਤੇ ਹੁਣ ਬੋਲਾਂਗੇ ਜੀ ਆਪਾਂ ਪਹਿਲੇ 15 comment ਜਿਨ੍ਹਾਂ ਨੇ ਪਿਛਲੀ ਵੀਡੀਓ 'ਚ ਕੀਤੇ ਸੀ। ਪਹਿਲਾ ਹੈਗਾ ਜੀ Gondi Singh, Prince, Monika Bansal, Free Fire Lover, Tarsem Singh, Karanveer Singh, Pilu Singh, Talib Sahib, director blog, Sukhbir Kaur, Sitar Khan, Jot Cheema, Satgur Singh official, Khushi Jhinjar, Arshdeep Singh. ਇਹ ਨੇ ਜੀ ਪਹਿਲੇ 15 comment. ਤੁਸੀਂ ਵੀ ਇਸ ਵੀਡੀਓ ਵਿੱਚ ਸਭ ਤੋਂ ਪਹਿਲਾਂ 15 comment ਕਰੋ ਤਾਂ ਜੋ ਆਪਾਂ ਅਗਲੀ ਵੀਡੀਓ 'ਚ ਤੁਹਾਡਾ ਨਾਮ ਬੋਲੀਏ।
ਇੱਕ ਗੱਲ ਹੋਰ, ਹੁਣ ਮੇਰੀ ਗੱਲ ਵੀ ਸੁਣ ਲਓ ਚੰਗੀ ਤਰ੍ਹਾਂ, ਮੈਂ ਦੱਸੂਗੀ।
ਪਹਿਲਾਂ ਮੇਰੇ ਤਾਂ ਬੋਲ ਪੈਣ ਦੇ। ਲੈ ਲੈ ਦੱਸ।
ਵੀ ਦੇਖੋ ਹਨਾ, ਸਾਰੇ ਜਣੇ ਆਪਦੀ ਆਪਦੀ ਵੋਟ ਸੋਚ ਸਮਝ ਕੇ ਪਾਇਆ ਕਰੋ, ਮੇਰੇ ਵਾਂਗੂ ਉਵੇਂ ਨਾ ਚੱਕ ਕੇ ਪਾ ਦਿਆ ਕਰੋ ਵੀ ਜਿਹਨੂੰ ਦੇਖਿਆ ਪਾ ਦੋ।
ਤੂੰ ਕਿਵੇਂ ਪਾਉਣੀ ਹੈਗੀ? ਤੂੰ ਕਿਵੇਂ?
ਮੈਨੂੰ ਜਿਹੜਾ ਕਹਿ ਦਿੰਦਾ, ਮਨ ਕਰੇ ਰਾਣੂ ਨੇ ਕਹਿਤਾ ਵੀ ਉਹਨੂੰ ਪਾ ਦੀ, ਇਹਦੇ ਪਿੱਛੇ ਲੱਗ ਲੂੰਗੀ।
ਪਾਗਲ ਜੀ। ਓਏ ਮੈਂ ਕਦੋਂ ਕਿਹਾ?
ਕਿਹਨੇ ਕਿਹਾ ਸੀ ਇਹਨੂੰ ਕਿਹਨੂੰ ਪਾ ਦੇ?
ਮੈਂ ਨਹੀਂ ਕਹਿੰਦੀ, ਮੈਂ ਨਹੀਂ ਕਹਿੰਦੀ।